ਦਸਤਾਰ ਦੀ ਮਹੱਤਤਾ ਦੀ ਇੱਕ ਰਚਨਾ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਖਸ਼ਿਸ਼ਾਂ। ਦਸਾਂ ਪਿਤਾ ਨੇ ਅੰਮ੍ਰਿਤ ਛਕਾਉਣ ਵੇਲੇ ਕਿਹਾ, ਸਜਾਉਣੇ ਨੇ ਪੰਜ ਕਕਾਰ ਸਭ ਨੇ, ਪਾਵਨ ਕੇਸਾਂ ਦੀ ਸਾਂਭ ਸੰਭਾਲ ਦੇ ਲਈ ਸਿਰ ਉੱਤੇ ਸਜਾਉਣੀ ਦਸਤਾਰ ਸਭ ਨੇ। ਇਹਦੇ ਨਾਲ ਹੀ ਮਿਲਣਾ ਹੈ ਮਾਣ ਸਭ ਨੂੰ, ਇਹਦੇ ਨਾਲ ਹੀ ਮਿਲਣਾ ਹੈ ਮਾਣ ਸਭ ਨੂੰ, ਬਖਸ਼ ਦਿੱਤਾ ਨਿਆਰਾ ਸਰੂਪ ਸਭ ਨੂੰ, ਇਹਦੇ ਤਾਈਂ ਹੈ ਦੇਣਾ ਸਤਿਕਾਰ ਸਭ ਨੇ। ਸਾਰਾ ਸਾਰਾ ਇਤਿਹਾਸ, ਸਾਡਾ ਸਾਰਾ ਇਤਿਹਾਸ ਇਹ ਦੱਸਦਾ ਏ, ਇਸ ਦੇ ਨਾਲ ਹੈ ਇੱਜ਼ਤ ਤੇ ਪੱਤ ਸਾਡੀ। ਇਹਦੇ ਰੰਗਾਂ ਨੂੰ ਪੱਕਿਆਂ ਕਰਨ ਖਾਤਰ ਸਮੇਂ-ਸਮੇਂ ਤੇ ਲੱਗੀ ਏ ਰਤ ਸਾਡੀ। ਇਹਨੂੰ ਕਦੇ ਤਿਜਾਂਜਲੀ ਨਹੀਂ ਦੇਣੀ, ਖਿੱਚਦੇ ਰਹਿਣ ਦੋਖੀ ਭਾਵੇਂ ਲੱਤ ਸਾਡੀ। ਇਹਦੇ ਬਿਨਾਂ ਨਹੀਂ ਕੋਈ ਪਹਿਚਾਣ ਸਾਡੀ, ਇਹਦੇ ਬਿਨਾਂ ਨਹੀਂ ਕੋਈ ਵੀ ਗਤ ਸਾਡੀ। ਸਾਰੀ ਦੁਨੀਆ ਵਿੱਚ ਜਿੱਥੇ ਵੀ ਅਸੀਂ ਰਹਿੰਦੇ, ਸਾਰੀ ਦੁਨੀਆ ਵਿੱਚ ਜਿੱਥੇ ਵੀ ਅਸੀਂ ਰਹਿੰਦੇ, ਇਹਦੇ ਨਾਲ ਹੀ ਮਾਣ ਸਤਿਕਾਰ ਸਾਡਾ। ਬੰਨ੍ਹਦੇ ਰਹੇ ਗੁਰੂ ਸਾਹਿਬਾਨ ਸਾਡੇ, ਬੰਨ੍ਹਦੇ ਰਹੇ ਗੁਰੂ ਸਾਹਿਬਾਨ ਸਾਡੇ, ਰਿਸ਼ਤਾ ਸ਼ੁਰੂ ਤੋਂ ਨਾਲ ਦਸਤਾਰ ਸਾਡਾ। ਸਜਾਉਂਦੇ ਰਹੇ ਸਨ ਜੋਰਾਵਰ ਫਤਿਹ ਸਾਡੇ, ਸਜਾਉਂਦੇ ਰਹੇ ਸਨ ਜੋਰਾਵਰ ਫਤਿਹ ਸਾਡੇ, ਸਜਾਉਂਦਾ ਰਿਹਾ ਅਜੀਤ ਜੁਝਾਰ ਸਾਡਾ, ਸਜਾਉਂਦਾ ਰਿਹਾ ਅਜੀਤ ਜੁਝਾਰ ਸਾਡਾ। ਗੁਰੂ ਗੋਬਿੰਦ ਸਿੰਘ ਜੀ ਦੀਆਂ ਬਖਸ਼ਿਸ਼ਾਂ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਵਿਰਸਾ ਹੈ ਬੜਾ ਮਹਾਨ ਦਿੱਤਾ, ਅੰਮ੍ਰਿਤ ਬਖਸ਼ ਕੇ ਪੰਜ ਕਕਾਰ ਦਿੱਤੇ, ਚੜ੍ਹਦੀ ਕਲਾ ਦਾ ਸਾਨੂੰ ਵਰਦਾਨ ਦਿੱਤਾ, ਚੜ੍ਹਦੀ ਕਲਾ ਦਾ ਸਾਨੂੰ ਵਰਦਾਨ ਦਿੱਤਾ। ਭਗਤੀ ਨਾਲ ਹੀ ਆਸਾਨ ਗਿਆਨ ਧਿਆਨ ਦਿੱਤਾ, ਚਾਰੇ ਲਾਲ ਸੀ ਕੌਮ ਤੋਂ ਵਾਰ ਦਿੱਤੇ, ਮਾਤਾ ਪਿਤਾ ਵੀ ਕਰ ਕੁਰਬਾਨ ਦਿੱਤਾ, ਮਾਤਾ ਪਿਤਾ ਵੀ ਕਰ ਕੁਰਬਾਨ ਦਿੱਤਾ। ਕੋਟਨ ਕੋਟ ਧੰਨਵਾਦ ਸਾਧ ਸੰਗਤ ਜੀ। ਉਹਨਾਂ ਧਰਮ ਦੀ ਕਰਨੀ ਕਮਾਈ ਦੱਸੀ, ਉਹਨਾਂ ਧਰਮ ਦੀ ਕਰਨੀ ਕਮਾਈ ਦੱਸੀ, ਲਿਖਣ ਲਈ ਸੀ ਕਲਮ ਦਤਾਰ ਬਖਸ਼ੀ। ਉਹਨਾਂ ਧਰਮ ਦੀ ਕਰਨੀ ਕਮਾਈ ਦੱਸੀ, ਲਿਖਣ ਲਈ ਸੀ ਕਲਮ ਦਤਾਰ ਬਖਸ਼ੀ। ਜੀਵਨ ਜਾਚ ਰਫਤਾਰ ਗੁਫਤਾਰ ਦੱਸੀ, ਨਾਲ ਸਿਰ ਤੇ ਸੋਹਣੀ ਦਸਤਾਰ ਬਖਸ਼ੀ, ਨਾਲ ਸਿਰ ਤੇ ਸੋਹਣੀ ਦਸਤਾਰ ਬਖਸ਼ੀ। ਬਾਣੀ ਨਾਲ ਹੀ ਬਾਣਾ ਵੀ ਦੇ ਦਿੱਤਾ, ਬਾਣੀ ਨਾਲ ਵੀ ਬਾਣਾ ਵੀ ਦੇ, ਦੇਗ ਨਾਲ ਵੀ ਤੇਗ ਦੀ ਧਾਰ ਬਖਸ਼ੀ। ਅਣਖ ਨਾਲ ਜਿਉਣਾ, ਅਣਖ ਨਾਲ ਮਰਨਾ, ਅਣਖ ਨਾਲ ਜਿਉਣਾ, ਅਣਖ ਨਾਲ ਮਰਨਾ, ਸ਼ਕਤੀ ਸਿੰਘਾਂ ਨੂੰ ਦਸਮ ਦਤਾਰ ਬਖਸ਼ੀ। ਜਾਤ ਪਾਤ ਕੋਈ ਨਹੀਂ, ਊਚ ਨੀਚ ਕੋਈ ਨਹੀਂ, ਜਾਤ ਪਾਤ ਕੋਈ ਨਹੀਂ, ਊਚ ਨੀਚ ਕੋਈ ਨਹੀਂ, ਇੱਕੋ ਰੱਬ ਦੇ ਸਭ ਅਸੀਂ ਜਾਏ ਹੋਏ ਹਾਂ। ਲੰਗਰ ਪੰਗਤ ਤੇ ਹੈ ਇਸ਼ਨਾਨ ਸਾਂਝਾ, ਲੰਗਰ ਪੰਗਤ ਤੇ ਹੈ ਇਸ਼ਨਾਨ ਸਾਂਝਾ, ਉਹਦੇ ਭੇਜੇ ਹੋਏ ਧਰਤੀ ਤੇ ਆਏ ਹੋਏ ਹਾਂ। ਇਸ਼ਨਾਨ ਸਾਂਝਾ, ਉਹਦੇ ਭੇਜੇ ਹੋਏ ਧਰਤੀ ਤੇ ਆਏ ਹੋਏ ਹਾਂ, ਉਹਦੇ ਭੇਜੇ ਹੋਏ ਧਰਤੀ ਤੇ ਆਏ ਹੋਏ ਹਾਂ। ਨਾਮ ਸਿਮਰਨ ਦਿੱਤਾ, ਵੀਰ ਰਸ ਦਿੱਤਾ, ਨਾਮ ਸਿਮਰਨ ਦਿੱਤਾ, ਵੀਰ ਰਸ ਦਿੱਤਾ, ਰੱਖਿਆ ਕਰਨ ਦੇ ਲਈ ਕਿਰਪਾਨ ਬਖਸ਼ੀ। ਦੀਪ ਲੁਧਿਆਣਵੀ ਜ਼ੁਲਮ ਦੇ ਟਾਕਰੇ ਲਈ ਸਿੱਖ ਕੌਮ ਨੂੰ ਸ਼ਕਤੀ ਮਹਾਨ ਬਖਸ਼ੀ। ਦੀਪ ਲੁਧਿਆਣਵੀ ਜ਼ੁਲਮ ਦੇ ਟਾਕਰੇ ਲਈ ਸਿੱਖ ਕੌਮ ਨੂੰ ਸ਼ਕਤੀ ਮਹਾਨ ਬਖਸ਼ੀ। ਐਨੀ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।